ਮੇਰਾ ਨਾਮ ਸਲੋਨੀ ਆ ਤੇ ਮੈਂ ਨੌਵੀਂ ਕਲਾਸ ਵਿੱਚ ਪੜ੍ਹਦੀ ਹਾਂ। ਮੇਰੇ ਘਰ ਵਿੱਚ ਮੇਰੇ ਮੰਮੀ ਡੈਡੀ ਅਤੇ ਮੇਰੀਆਂ ਦੋ ਭੈਣਾਂ ਨੇ, ਮਤਲਬ ਅਸੀਂ ਤਿੰਨ ਭੈਣਾਂ ਆ। ਮੈਂ ਸਾਰੀਆਂ ਨਾਲੋਂ ਛੋਟੀ ਹਾਂ। ਕਿਸੇ ਟਾਈਮ ਮੰਮੀ ਸਾਡੇ ਤਿੰਨਾਂ ਤੋਂ ਅੱਕ ਜਾਂਦੀ ਸੀ ਕਿਉਂਕਿ ਅਸੀਂ ਆਪਸ ਵਿੱਚ ਲੜ ਪੈਂਦੀਆਂ ਸੀ ਤੇ ਮੰਮੀ ਇਸ ਗੱਲ ਤੋਂ ਖਿਝ ਜਾਂਦੀ ਸੀ। ਇਸ ਕਰਕੇ ਮੰਮੀ ਮੈਨੂੰ ਕੁੱਟ ਦਿੰਦੀ ਸੀ ਕਿਉਂਕਿ ਮੈਂ ਛੋਟੀ ਸੀ ਤੇ ਪੰਗੇ ਵੀ ਜ਼ਿਆਦਾ ਲੈਂਦੀ ਸੀ। ਇੱਕ ਦਿਨ ਮੇਰੀ ਮਾਸੀ ਸਾਡੇ ਕੋਲ ਆਈ ਹੋਈ ਸੀ। ਮੇਰੀ ਮਾਸੀ ਯੂਪੀ ਵਿੱਚ ਰਹਿੰਦੀ ਸੀ ਕਿਉਂਕਿ ਉਹਦਾ ਵਿਆਹ ਯੂਪੀ ਵਿੱਚ ਹੋਇਆ ਸੀ। ਜਦੋਂ ਮੰਮੀ ਮੈਨੂੰ ਕੁੱਟ ਰਹੀ ਸੀ ਤਾਂ ਮਾਸੀ ਨੇ ਮੰਮੀ 'ਤੇ ਬਹੁਤ ਗੁੱਸਾ ਕੀਤਾ। ਉਹ ਕਹਿਣ ਲੱਗੀ ਕਿ ਜੇ ਮਾਰਨਾ ਹੀ ਆ ਤਾਂ ਵੱਡੀਆਂ ਦੇ ਮਾਰ, ਇਹਨੂੰ ਕਿਉਂ ਮਾਰਦੀ ਆ, ਇਹ ਤਾਂ ਅਜੇ ਛੋਟੀ ਆ। ਤਾਂ ਮੰਮੀ ਮਾਸੀ ਨੂੰ ਕਹਿਣ ਲੱਗੀ, ਤੈਨੂੰ ਨਹੀਂ ਪਤਾ, ਇਹੀ ਸਭ ਤੋਂ ਜ਼ਿਆਦਾ ਖਰਾਬ ਆ, ਇਹ ਵੱਡੀਆਂ ਨਾਲ ਪੰਗੇ ਲੈਂਦੀ ਰਹਿੰਦੀ ਆ। ਵੱਡੀਆਂ ਤਾਂ ਦੋਵੇਂ ਮੇਰੇ ਨਾਲ ਘਰ ਵਿੱਚ ਹੱਥ ਵਟਾਉਂਦੀਆਂ ਨੇ, ਇਹ ਵਾਰੋ ਵਾਰੀ ਉਹਨਾਂ ਨਾਲ ਪੰਗੇ ਲੈਂਦੀ ਰਹਿੰਦੀ ਆ। ਤੇ ਉਹ ਵੀ ਕੀ ਕਰਨ, ਉਹ ਵੀ ਖਿੱਝ ਜਾਂਦੀਆਂ ਨੇ। ਤੇ ਫਿਰ ਜਦੋਂ ਇਹ ਤਿੰਨੋਂ ਜਾਣੀਆਂ ਲੜਦੀਆਂ ਨੇ ਤਾਂ ਮੈਨੂੰ ਬਹੁਤ ਖਿਝ ਚੜ੍ਹਦੀ ਆ। ਇਹਨਾਂ ਦਾ ਪਿਓ ਮੈਨੂੰ ਬੋਲਣ ਲੱਗ ਜਾਂਦਾ। ਮੇਰਾ ਡੈਡੀ ਰਾਤ ਨੂੰ ਸ਼ਰਾਬ ਪੀ ਕੇ ਘਰ ਆਉਂਦਾ ਸੀ। ਉੱਦਾਂ ਮੰਮੀ ਸਾਨੂੰ ਬਹੁਤ ਪਿਆਰ ਕਰਦੀ ਸੀ, ਉਹਨੇ ਕਦੇ ਵੀ ਮੁੰਡੇ ਦੀ ਖੁਆਇਸ਼ ਨਹੀਂ ਰੱਖੀ ਸੀ। ਉਹ ਆਪਣੀਆਂ ਧੀਆਂ ਵਿੱਚੋਂ ਵੀ ਪੁੱਤ ਦੇਖਦੀ ਸੀ। ਪਰ ਕਦੇ-ਕਦੇ ਮੈਂ ਸ਼ਰਾਰਤਾਂ ਹੀ ਇੰਨੀਆਂ ਕਰ ਦਿੰਦੀ ਸੀ ਕਿ ਮੰਮੀ ਵੀ ਮੇਰੇ ਤੋਂ ਖਿਝ ਜਾਂਦੀ ਸੀ। ਜਦੋਂ ਡੈਡੀ ਰਾਤ ਨੂੰ ਸ਼ਰਾਬ ਪੀ ਕੇ ਆਉਂਦਾ ਸੀ ਤਾਂ ਉਹ ਤਾਂ ਡੰਡਾ ਲੈ ਕੇ ਹੀ ਸਾਨੂੰ ਕੁੱਟ ਦਿੰਦਾ ਸੀ। ਜਦੋਂ ਮਾਸੀ ਆਈ ਹੋਈ ਸੀ ਤਾਂ ਮਾਸੀ ਕਹਿਣ ਲੱਗੀ ਕਿ ਆਹ ਛੋਟੀ ਨੂੰ ਤਾਂ ਮੈਂ ਆਪਣੇ ਕੋਲ ਲੈ ਜਾਂਦੀ ਹਾਂ, ਵੱਡੀਆਂ ਦੋਵੇਂ ਤਾਂ ਸਿਆਣੀਆਂ ਨੇ, ਉਹ ਆਪਸ ਵਿੱਚ ਇੰਨਾ ਨਹੀਂ ਲੜਦੀਆਂ, ਇਹ ਛੋਟੀ ਹੀ ਪੰਗੇ ਲੈਂਦੀ ਆ, ਇਹਨੂੰ ਮੈਂ ਆਪਣੇ ਕੋਲ ਲੈ ਜਾਂਦੀ ਹਾਂ। ਛੁੱਟੀਆਂ ਛੁੱਟੀਆਂ ਮੈਂ ਆਪਣੇ ਕੋਲ ਰੱਖ ਕੇ ਵੇਖਦੀ, ਜੇ ਵਧੀਆ ਰਹੀ ਤਾਂ ਫਿਰ ਮੈਂ ਇਹਨੂੰ ਉੱਥੇ ਹੀ ਸਕੂਲ ਲਾ ਲੂੰਗੀ। ਤਾਂ ਮੰਮੀ ਕਹਿੰਦੀ ਵੇਖ ਲਾ ਜੇ ਜਾਂਦੀ ਆ ਤਾਂ ਲੈ ਜਾ। ਤਾਂ ਡੈਡੀ ਕਹਿਣ ਲੱਗਾ ਕਿ ਤੈਨੂੰ ਵੀ ਇਹ ਤੰਗ ਕਰੂਗੀ। ਪਰ ਮੈਂ ਆਪਣੀਆਂ ਭੈਣਾਂ ਨਾਲ ਤਾਂ ਪੰਗੇ ਲੈਂਦੀ ਸੀ, ਉੱਥੇ ਮੈਂ ਕਿਹਦੇ ਨਾਲ ਖੇਡਣਾ ਸੀ, ਉੱਥੇ ਮੈਂ ਕਿਹਦੇ ਨਾਲ ਪੰਗੇ ਲੈਣੇ ਸੀ। ਤੇ ਮੈਨੂੰ ਸ਼ਹਿਰ ਜਾਣ ਦਾ ਬੜਾ ਚਾਅ ਸੀ। ਮਾਸੀ ਹੁਣੀ ਯੂਪੀ ਵਿੱਚ ਰਹਿੰਦੇ ਸੀ। ਮਾਸੀ ਮੈਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਬਹੁਤ ਸਾਰੀਆਂ ਚੀਜ਼ਾਂ ਦਵਾਉਂਗੀ। ਤਾਂ ਮੈਂ ਲਾਲਚ ਵਿੱਚ ਆ ਗਈ ਤੇ ਮੈਂ ਮਾਸੀ ਨਾਲ ਯੂਪੀ ਨੂੰ ਜਾਣ ਲਈ ਤਿਆਰ ਹੋ ਗਈ। ਮਾਸੀ ਨੇ ਮੇਰੇ ਸਾਰੇ ਕੱਪੜੇ ਲੈ ਲਏ ਤੇ ਅਸੀਂ ਯੂਪੀ ਨੂੰ ਜਾਣ ਲਈ ਰਵਾਨਾ ਹੋ ਗਈਆਂ ਸੀ। ਅਸੀਂ ਟ੍ਰੇਨ ਵਿੱਚ ਜਾਣਾ ਸੀ। ਮੈਂ ਮਾਸੀ ਨੂੰ ਕਿਹਾ ਕਿ ਮੈਂ ਪਹਿਲਾਂ ਕਦੇ ਟ੍ਰੇਨ ਵਿੱਚ ਜ਼ਿਆਦਾ ਸਫ਼ਰ ਨਹੀਂ ਕੀਤਾ ਤੇ ਅੱਜ ਮੈਂ ਟ੍ਰੇਨ ਵਿੱਚ ਸਫ਼ਰ ਕਰੂੰਗੀ। ਮੈਂ ਤੇ ਮਾਸੀ ਦੋਵੇਂ ਟ੍ਰੇਨ ਵਿੱਚ ਬੈਠ ਗਈਆਂ ਤੇ ਸਾਡਾ ਸਫ਼ਰ ਬਹੁਤ ਲੰਬਾ ਸੀ। ਅਸੀਂ ਪੰਜਾਬ ਵਿੱਚ ਰਹਿੰਦੇ ਸੀ ਤੇ ਮਾਸੀ ਹੁਣੀ ਯੂਪੀ ਵਿੱਚ ਰਹਿੰਦੇ ਸੀ। ਮਾਸੀ ਦੇ ਦੋ ਮੁੰਡੇ ਸੀ ਤੇ ਦੋਵੇਂ ਮੁੰਡੇ ਚੰਗੀ ਪੜ੍ਹਾਈ ਕਰਦੇ ਸੀ। ਇੱਕ ਮੁੰਡਾ ਤਾਂ ਦਿੱਲੀ ਹੀ ਰਹਿੰਦਾ ਸੀ ਤੇ ਉੱਥੇ ਹੀ ਪੜ੍ਹਦਾ ਸੀ ਤੇ ਛੋਟਾ ਮਾਸੀ ਕੋਲ ਰਹਿੰਦਾ ਸੀ। ਜਦੋਂ ਅਸੀਂ ਟ੍ਰੇਨ ਵਿੱਚ ਬੈਠੇ ਸੀ ਤਾਂ ਮੈਂ ਬਾਹਰ ਬਹੁਤ ਸਾਰੀਆਂ ਚੀਜ਼ਾਂ ਵੇਖ ਰਹੀ ਸੀ। ਮੈਂ ਮਾਸੀ ਨੂੰ ਕਿਹਾ ਕਿ ਮੈਨੂੰ ਬਹੁਤ ਭੁੱਖ ਲੱਗੀ ਆ, ਤਾਂ ਮਾਸੀ ਨੇ ਮੈਨੂੰ ਬੈਗ ਵਿੱਚੋਂ ਕੱਢ ਕੇ ਬਿਸਕੁਟ ਦੇ ਦਿੱਤੇ ਕਿ ਇਹ ਖਾ ਲਾ। ਮੈਂ ਬਿਸਕੁਟ ਖਾਈ ਜਾ ਰਹੀ ਸੀ ਤੇ ਸਾਡੇ ਸਾਹਮਣੇ ਸੀਟ 'ਤੇ ਇੱਕ ਫੌਜੀ ਬੈਠਾ ਸੀ। ਉਹਨੇ ਫੌਜੀ ਵਾਲੀ ਵਰਦੀ ਪਾਈ ਹੋਈ ਸੀ। ਮੈਂ ਵੇਖਿਆ ਕਿ ਮਾਸੀ ਉਹਦੇ ਵੱਲ ਹੀ ਵੇਖੀ ਜਾਂਦੀ ਸੀ ਤੇ ਉਹ ਮਾਸੀ ਵੱਲ ਵੇਖੀ ਜਾਂਦਾ ਸੀ। ਮੈਂ ਮਾਸੀ ਨੂੰ ਕਿਹਾ ਕਿ ਇਹ ਕੌਣ ਆ? ਤਾਂ ਮਾਸੀ ਕਹਿਣ ਲੱਗੀ ਮੈਨੂੰ ਕੀ ਪਤਾ। ਤਾਂ ਮੈਂ ਕਿਹਾ ਮੈਨੂੰ ਲੱਗਾ ਕਿਤੇ ਤੁਹਾਡੇ ਸ਼ਹਿਰ ਦਾ, ਇਸ ਕਰਕੇ ਤੁਹਾਡੇ ਵੱਲ ਵੇਖ ਰਿਹਾ। ਤਾਂ ਮਾਸੀ ਮੈਨੂੰ ਕਹਿੰਦੀ ਜ਼ਿਆਦਾ ਨਾ ਬੋਲ, ਚੁੱਪ ਕਰਕੇ ਬੈਠ ਜਾ, ਛੋਟੀ ਹੈਗੀ ਆ, ਛੋਟੀ ਬਣ ਕੇ ਰਹਿ, ਜ਼ਿਆਦਾ ਵੱਡੀ ਨਾ ਬਣ। ਹੌਲੀ ਹੌਲੀ ਉਹ ਸਾਡੀ ਸੀਟ 'ਤੇ ਆ ਗਿਆ।
ਉਹ ਮੈਨੂੰ ਕਹਿੰਦਾ, ਥੋੜ੍ਹਾ ਸਾਈਡ 'ਤੇ ਹੋਇਓ ਬੇਟਾ। ਉਹ ਮਾਸੀ ਦੇ ਨਾਲ ਸੀਟ 'ਤੇ ਬੈਠ ਗਿਆ ਤੇ ਮਾਸੀ ਉਹਦੇ ਨਾਲ ਗੱਲਾਂ ਕਰਨ ਲੱਗੀ। ਮੈਂ ਇਸ ਗੱਲ ਤੋਂ ਹੈਰਾਨ ਰਹਿ ਗਈ ਕਿ ਮਾਸੀ ਤੇ ਕਹਿੰਦੀ ਸੀ ਕਿ ਮੈਂ ਉਹਨੂੰ ਜਾਣਦੀ ਨਹੀਂ, ਪਰ ਹੁਣ ਮਾਸੀ ਉਹਦੇ ਨਾਲ ਗੱਲਾਂ ਮਾਰੀ ਜਾਂਦੀ ਸੀ। ਮੈਂ ਆਪਣਾ ਚੁੱਪ ਕਰਕੇ ਬੈਠੀ ਰਹੀ ਤੇ ਮੈਂ ਬਾਹਰ ਟ੍ਰੇਨ ਦਾ ਨਜ਼ਾਰਾ ਲੈਂਦੀ ਰਹੀ। ਉਹ ਦੋਵੇਂ ਗੱਲਾਂ ਮਾਰੀ ਜਾ ਰਹੇ ਸੀ ਤੇ ਮੈਨੂੰ ਲੱਗਾ ਮਾਸੀ ਦਾ ਕੋਈ ਰਿਸ਼ਤੇਦਾਰ ਹੋਣਾ, ਤਾਂ ਹੀ ਮਾਸੀ ਉਹਦੇ ਨਾਲ ਇੰਨੀਆਂ ਗੱਲਾਂ ਮਾਰੀ ਜਾਂਦੀ ਆ। ਫਿਰ ਥੋੜ੍ਹੇ ਟਾਈਮ ਬਾਅਦ ਉਹਨੇ ਮਾਸੀ ਨੂੰ ਨੰਬਰ ਲਿਖ ਕੇ ਦਿੱਤਾ, ਕਹਿੰਦਾ ਮੈਨੂੰ ਜਾ ਕੇ ਫੋਨ ਕਰਿਓ। ਮਾਸੀ ਨੇ ਉਹਦਾ ਨੰਬਰ ਮੇਰੇ ਕੋਲੋਂ ਆਪਣੇ ਫੋਨ ਵਿੱਚ ਸੇਵ ਕਰਵਾ ਲਿਆ, ਪਰ ਹੁਣ ਮੈਂ ਡਰਦੀ ਮਾਸੀ ਨੂੰ ਕੋਈ ਸਵਾਲ ਨਹੀਂ ਕਰ ਰਹੀ ਸੀ। ਮੈਂ ਚੁੱਪ ਕਰਕੇ ਬੈਠੀ ਸੀ ਤੇ ਥੋੜ੍ਹੇ ਟਾਈਮ ਬਾਅਦ ਹੀ ਮੈਂ ਸੌਂ ਗਈ ਤੇ ਮਾਸੀ ਨੇ ਮੈਨੂੰ ਉਠਾਇਆ ਕਿ ਆਪਣਾ ਸਟੇਸ਼ਨ ਆ ਗਿਆ। ਜਦੋਂ ਮੈਂ ਉੱਠੀ, ਮੈਂ ਵੇਖਿਆ ਕਿ ਉਹ ਫੌਜੀ ਵੀ ਉੱਥੇ ਉਤਰ ਰਿਹਾ ਸੀ। ਉਹਦਾ ਸਟੇਸ਼ਨ ਵੀ ਉਹੀ ਸੀ ਤੇ ਉਹ ਮਾਸੀ ਨੂੰ ਵਾਰ-ਵਾਰ ਕਹਿ ਰਿਹਾ ਸੀ ਕਿ ਫੋਨ ਕਰਨਾ ਨਾ ਭੁੱਲਿਓ, ਫੋਨ ਜ਼ਰੂਰ ਕਰ ਲਿਓ। ਮਾਸੀ ਕਹਿੰਦੀ, ਹਾਂ ਮੈਂ ਫੋਨ ਕਰੂੰਗੀ। ਫਿਰ ਅਸੀਂ ਦੋਵੇਂ ਜਾਣੀਆਂ ਉੱਥੇ ਉਤਰ ਕੇ ਛੋਲੇ ਪੂੜੀਆਂ ਖਾਣ ਲੱਗ ਗਈਆਂ। ਮਾਸੀ ਮੈਨੂੰ ਕਹਿੰਦੀ, ਘਰ ਜਾ ਕੇ ਕਿੱਥੇ ਇੰਨੀ ਜਲਦੀ ਖਾਣਾ ਬਣਾਵਾਂਗੇ, ਇੱਥੇ ਹੀ ਕੁਝ ਖਾ ਜਾਂਦੇ ਹਾਂ, ਹੁਣ ਘਰ ਜਾ ਕੇ ਤਾਂ ਬਸ ਆਰਾਮ ਕਰਾਂਗੇ। ਅਸੀਂ ਉੱਥੋਂ ਰੱਜ ਪੁੱਜ ਕੇ ਘਰ ਚਲੀਆਂ ਗਈਆਂ। ਮੇਰੀ ਮਾਸੀ ਦਾ ਮੁੰਡਾ ਮੈਨੂੰ ਮਜ਼ਾਕ ਕਰਨ ਲੱਗਾ। ਉਹ ਮੈਨੂੰ ਛੋਟੀ ਹੁੰਦੀ ਤੋਂ ਵੀ ਛੇੜਦਾ ਰਹਿੰਦਾ ਸੀ ਤੇ ਸਾਰੇ ਮੈਨੂੰ ਛੋਟੀ ਕਹਿ ਕੇ ਛੇੜਦੇ ਰਹਿੰਦੇ ਸੀ। ਉੱਥੇ ਜਾ ਕੇ ਮੈਂ ਉਹਦੇ ਨਾਲ ਫੋਨ 'ਤੇ ਗੇਮ ਖੇਡੀ ਤਾਂ ਮਾਸੀ ਮੈਨੂੰ ਕਹਿਣ ਲੱਗੀ ਕਿ ਸਫ਼ਰ ਵਿੱਚੋਂ ਆਏ ਹਾਂ, ਹੁਣ ਚੁੱਪ ਕਰਕੇ ਤੂੰ ਸੌਂ ਜਾ, ਕਿਉਂਕਿ ਅਸੀਂ ਦੁਪਹਿਰੇ ਦੋ ਵਜੇ ਪਹੁੰਚ ਗਈਆਂ ਸੀ। ਪਰ ਮੈਨੂੰ ਫੋਨ 'ਤੇ ਗੇਮ ਖੇਡਣ ਦਾ ਬੜਾ ਮਜ਼ਾ ਆ ਰਿਹਾ ਸੀ, ਕਿਉਂਕਿ ਸਾਡੇ ਘਰ ਵਿੱਚ ਤਾਂ ਮੈਨੂੰ ਕੋਈ ਫੋਨ ਨਹੀਂ ਚੁੱਕਣ ਦਿੰਦਾ ਸੀ। ਉੱਥੇ ਮਾਸੀ ਦੇ ਮੁੰਡੇ ਨਾਲ ਮੈਂ ਕਾਫੀ ਟਾਈਮ ਤੱਕ ਗੇਮ ਖੇਡ ਕੇ ਫਿਰ ਉਸ ਤੋਂ ਬਾਅਦ ਮੈਂ ਸੌਂ ਗਈ। ਫਿਰ ਅਸੀਂ ਸ਼ਾਮ ਨੂੰ ਜਾ ਕੇ ਉੱਠੇ। ਜਦੋਂ ਸ਼ਾਮ ਨੂੰ ਉੱਠੇ ਤਾਂ ਮਾਸੀ ਮੈਨੂੰ ਕਹਿਣ ਲੱਗੀ, ਚੱਲ ਮੇਰੇ ਨਾਲ ਆਪਾਂ ਬਾਜ਼ਾਰੋਂ ਸਬਜ਼ੀ ਲੈਣ ਚੱਲੀਏ। ਮੈਂ ਮਾਸੀ ਨੂੰ ਕਿਹਾ ਕਿ ਇਸ ਟਾਈਮ ਤਾਂ ਮੰਮੀ ਉੱਥੇ ਸਬਜ਼ੀ ਬਣਾ ਲੈਂਦੀ ਆ ਤੇ ਤੁਸੀਂ ਅਜੇ ਲੈਣ ਜਾਣਾ। ਤਾਂ ਮਾਸੀ ਕਹਿੰਦੀ, ਇਹ ਸ਼ਹਿਰ ਆ, ਸ਼ਹਿਰਾਂ ਵਿੱਚ ਤਾਂ ਇਸ ਟਾਈਮ ਸਬਜ਼ੀ ਲੈ ਕੇ ਆਉਂਦੇ ਆ ਤੇ ਰਾਤ ਨੂੰ ਨੌ ਦਸ ਵਜੇ ਬਣਾਉਂਦੇ ਆ। ਮੈਂ ਤੇ ਮਾਸੀ ਜਦੋਂ ਬਾਜ਼ਾਰ ਵਿੱਚ ਸਬਜ਼ੀ ਲੈਣ ਗਈਆਂ ਤਾਂ ਮਾਸੀ ਮੈਨੂੰ ਕਹਿਣ ਲੱਗੀ, ਤੂੰ ਇੱਥੇ ਰੁਕ, ਮੈਂ ਕਿਸੇ ਨੂੰ ਜ਼ਰੂਰੀ ਫੋਨ ਕਰਨਾ। ਮਾਸੀ ਇੱਕ ਪੀਸੀਓ ਵਿੱਚ ਚਲੀ ਗਈ। ਮੈਂ ਬਾਹਰ ਖੜ੍ਹੀ ਸੀ ਤੇ ਮਾਸੀ ਪੀਸੀਓ ਵਿੱਚ ਜਾ ਕੇ ਫੋਨ ਕਰਨ ਲੱਗੀ। ਮਾਸੀ ਨੇ ਕਿੰਨਾ ਹੀ ਟਾਈਮ ਲਗਾ ਦਿੱਤਾ, ਮੈਂ ਤਾਂ ਉੱਥੇ ਅੱਕੀ ਬੈਠੀ ਸੀ। ਮੈਂ ਵਾਰ-ਵਾਰ ਮਾਸੀ ਨੂੰ ਇਸ਼ਾਰੇ ਕਰ ਰਹੀ ਸੀ ਕਿ ਆਜੋ ਜਲਦੀ ਚੱਲੀਏ, ਪਰ ਮਾਸੀ ਤਾਂ ਪਤਾ ਨਹੀਂ ਕਿਹਦੇ ਨਾਲ ਲੰਬੀਆਂ ਹੀ ਗੱਲਾਂ ਮਾਰੀ ਜਾਂਦੀ ਸੀ। ਜਦੋਂ ਮਾਸੀ ਫੋਨ ਕਰਕੇ ਬਾਹਰ ਆਈ ਤਾਂ ਮੈਂ ਮਾਸੀ ਨੂੰ ਕਿਹਾ ਕਿ ਆਪਣੇ ਘਰ ਵਿੱਚ ਫੋਨ ਤਾਂ ਲੱਗੇ ਹੋਏ ਆ। ਮਾਸੀ ਦੇ ਘਰ ਵਿੱਚ ਉਦੋਂ ਲੈਂਡਲਾਈਨ ਫੋਨ ਲੱਗਾ ਹੋਇਆ ਸੀ। ਤਾਂ ਮਾਸੀ ਮੈਨੂੰ ਕਹਿੰਦੀ, ਉਤੋਂ ਨਹੀਂ ਫੋਨ ਕਰਨਾ, ਮੈਂ ਤਾਂ ਕਿਸੇ ਨੂੰ ਪਰਸਨਲ ਫੋਨ ਕਰਨਾ ਸੀ ਤਾਂ ਇੱਥੋਂ ਫੋਨ ਕੀਤਾ। ਪਰ ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਮਾਸੀ ਕੀ ਕਹਿ ਰਹੀ ਆ। ਤਾਂ ਮਾਸੀ ਕਹਿੰਦੀ, ਚੱਲ ਤੂੰ ਇਹ ਗੱਲਾਂ ਤੋਂ ਕੀ ਲੈਣਾ, ਆਪਾਂ ਸਬਜ਼ੀ ਲੈਂਦੇ ਹਾਂ। ਅਸੀਂ ਸਬਜ਼ੀ ਲੈ ਕੇ ਘਰ ਜਾ ਰਹੇ ਸੀ ਤਾਂ ਮੈਂ ਮਾਸੀ ਨੂੰ ਕਿਹਾ ਕਿ ਮੈਂ ਗੋਲ ਗੱਪੇ ਖਾਣੇ ਆ। ਤਾਂ ਮਾਸੀ ਕਹਿੰਦੀ, ਕਿੰਨਾ ਕੁ ਖਾਏਂਗੀ ਤੂੰ, ਟ੍ਰੇਨ ਵਿੱਚ ਵੀ ਬੈਠੀ ਖਾਈ ਗਈ ਤੇ ਹੁਣ ਫੇਰ ਖਾਣ ਖਾਣ ਕਰੀ ਜਾਂਦੀ ਆ, ਹੁਣ ਘਰ ਜਾ ਕੇ ਰੋਟੀ ਬਣਾਵਾਂਗੇ ਤੇ ਰੋਟੀ ਖਾਈਂ। ਤਾਂ ਮੈਂ ਮਾਸੀ ਦੀਆਂ ਬੜੀਆਂ ਮਿੰਨਤਾਂ ਕੀਤੀਆਂ ਕਿ ਮੈਨੂੰ ਗੋਲ ਗੱਪੇ ਖਵਾ ਦੇ। ਤਾਂ ਮੇਰੇ ਜ਼ਿਆਦਾ ਕਹਿਣ 'ਤੇ ਮਾਸੀ ਨੇ ਮੈਨੂੰ ਗੋਲ ਗੱਪੇ ਖਵਾ ਦਿੱਤੇ ਤੇ ਮਾਸੀ ਮੈਨੂੰ ਕਹਿਣ ਲੱਗੀ, ਹੁਣ ਘਰ ਜਾ ਕੇ ਆਪਣੇ ਮਾਸੜ ਕੋਲੇ ਜਾਂ ਕਿਸੇ ਸਾਹਮਣੇ ਆ ਫੋਨ ਵਾਲੀ ਗੱਲ ਨਾ ਕਰੀਂ ਕਿ ਮੈਂ ਉੱਥੇ ਫੋਨ ਕੀਤਾ ਸੀ।
ਤਾਂ ਮੈਂ ਕਿਹਾ ਠੀਕ ਆ। ਤੇ ਫਿਰ ਅਸੀਂ ਘਰ ਆ ਗਏ। ਘਰ ਆ ਕੇ ਮਾਸੀ ਮੈਨੂੰ ਕਹਿਣ ਲੱਗੀ ਕਿ ਚੱਲ ਤੂੰ ਸਬਜ਼ੀ ਕੱਟ ਦੇ, ਮੈਂ ਆਟਾ ਗੁੰਨ੍ਹਦੀ ਹਾਂ। ਮੈਂ ਮਾਸੀ ਨੂੰ ਕਿਹਾ ਕਿ ਮੈਨੂੰ ਤਾਂ ਸਬਜ਼ੀ ਕੱਟਣੀ ਨਹੀਂ ਆਉਂਦੀ, ਮੈਂ ਤਾਂ ਕਦੇ ਆਪਣੇ ਪਿੰਡ ਸਬਜ਼ੀ ਨਹੀਂ ਕੱਟੀ। ਤਾਂ ਮਾਸੀ ਕਹਿੰਦੀ, ਲੈ ਤੂੰ ਨੌਵੀਂ 'ਚ ਪੜ੍ਹਦੀ ਆ, ਹਜੇ ਤੈਨੂੰ ਸਬਜ਼ੀ ਨਹੀਂ ਕੱਟਣੀ ਆਉਂਦੀ, ਨਾਲੇ ਸਬਜ਼ੀ ਕੱਟਣ ਨੂੰ ਕੀ ਆ, ਮੈਂ ਤੈਨੂੰ ਦੱਸਦੀ ਹਾਂ ਕਿੱਦਾਂ ਕੱਟਣੀ ਆ। ਮਾਸੀ ਨੇ ਮੇਰੇ ਕੋਲੋਂ ਸਬਜ਼ੀ ਕਟਵਾਈ ਤੇ ਮੈਨੂੰ ਸਬਜ਼ੀ ਕੱਟਣੀ ਵੀ ਆ ਗਈ ਸੀ। ਮੈਂ ਆਪਣੇ ਘਰ ਵਿੱਚ ਕਦੇ ਕੋਈ ਕੰਮ ਨਹੀਂ ਕੀਤਾ ਸੀ। ਮੇਰੀ ਮੰਮੀ ਤੇ ਮੇਰੀਆਂ ਭੈਣਾਂ ਸਾਰਾ ਕੰਮ ਕਰ ਲੈਂਦੀਆਂ ਸੀ ਤੇ ਮੈਂ ਛੋਟੀ ਸੀ, ਇਸ ਕਰਕੇ ਕਦੇ ਕਿਸੇ ਨੇ ਕੰਮ ਨਹੀਂ ਲਾਇਆ ਸੀ। ਫਿਰ ਅਸੀਂ ਰੋਟੀ ਖਾ ਕੇ ਸੌਂ ਗਏ। ਅਗਲੇ ਦਿਨ ਮੈਂ ਸੁੱਤੀ ਪਈ ਸੀ ਤਾਂ ਮਾਸੀ ਮੈਨੂੰ ਸਵੇਰੇ ਸਵੇਰੇ ਹੀ ਉਠਾਉਣ ਲੱਗ ਗਈ। ਮੈਨੂੰ ਕਹਿੰਦੀ, ਚੱਲ ਉੱਠ ਕੇ ਚਾਹ ਬਣਾ ਦੇ। ਮੈਂ ਬੜੀ ਹੈਰਾਨ ਰਹਿ ਗਈ ਕਿ ਮਾਸੀ ਚਾਹ ਬਣਾਉਣ ਲਈ ਵੀ ਮੈਨੂੰ ਉਠਾ ਰਹੀ ਸੀ। ਤਾਂ ਮੈਂ ਕਿਹਾ, ਮਾਸੀ ਤੁਸੀਂ ਬਣਾ ਲਓ, ਮੈਨੂੰ ਨਹੀਂ ਪਤਾ। ਜਦੋਂ ਮੈਂ ਮਾਸੀ ਨੂੰ ਇੰਨਾ ਕੁ ਜਵਾਬ ਦਿੱਤਾ ਤਾਂ ਮਾਸੀ ਮੈਨੂੰ ਟੁੱਟ ਕੇ ਹੀ ਪੈ ਗਈ। ਮਾਸੀ ਮੈਨੂੰ ਬੜੇ ਗੁੱਸੇ ਨਾਲ ਬੋਲੀ ਕਿ ਚੁੱਪ ਕਰਕੇ ਉੱਠ ਜਾ ਤੇ ਚਾਹ ਬਣਾ। ਫਿਰ ਮੈਂ ਹੌਲੀ ਹੌਲੀ ਉੱਠ ਗਈ ਤੇ ਮੈਂ ਤਾਂ ਕਦੇ ਚਾਹ ਵੀ ਨਹੀਂ ਬਣਾਈ ਸੀ। ਤੇ ਮੈਂ ਮਾਸੀ ਨੂੰ ਕਿਹਾ ਕਿ ਚਾਹ 'ਚ ਮਿੱਠਾ ਤੁਸੀਂ ਪਾ ਦਿਓ, ਕਿਉਂਕਿ ਮੈਂ ਕਦੇ ਚਾਹ ਨਹੀਂ ਬਣਾਈ। ਤਾਂ ਮਾਸੀ ਕਹਿੰਦੀ, ਤੇਰੀ ਮਾਂ ਨੇ ਤੈਨੂੰ ਬੜਾ ਚਮਲਾਇਆ ਹੋਇਆ ਆ, ਜਿਹੜਾ ਤੇਰੇ ਕੋਲੋਂ ਮਾੜਾ ਮੋਟਾ ਵੀ ਕੰਮ ਨਹੀਂ ਕਰਾਉਂਦੀ ਸੀ। ਦੂਜਿਆਂ ਕੋਲੋਂ ਤਾਂ ਸਾਰਾ ਕੰਮ ਕਰਵਾਉਂਦੀ ਸੀ, ਪਰ ਤੈਨੂੰ ਕਿਸੇ ਕੰਮ ਵਿੱਚ ਲਾਇਆ ਹੀ ਨਹੀਂ। ਮੈਂ ਮਾਸੀ ਨੂੰ ਕਿਹਾ ਕਿ ਜਦੋਂ ਮੰਮੀ ਮੈਨੂੰ ਕੁੱਟਦੀ ਸੀ ਤਾਂ ਤੁਸੀਂ ਮੈਨੂੰ ਇੱਥੇ ਲਿਆਏ, ਹੁਣ ਤੁਸੀਂ ਕਹੀ ਜਾਂਦੇ ਹੋ ਕਿ ਮੰਮੀ ਨੇ ਮੈਨੂੰ ਚਮਲਾਇਆ ਹੋਇਆ ਆ। ਤਾਂ ਮਾਸੀ ਕਹਿੰਦੀ, ਕੁੜੀਆਂ ਕੋਲੋਂ ਕੰਮ ਤਾਂ ਕਰਵਾਉਣਾ ਚਾਹੀਦਾ, ਪੁੱਤ ਤੂੰ ਵੀ ਸਾਰੇ ਕੰਮ ਸਿੱਖ ਲੈ, ਤੈਨੂੰ ਮੈਂ ਇੱਥੇ ਸਾਰੇ ਕੰਮ ਸਿਖਾ ਦੂੰਗੀ। ਤਾਂ ਮੈਂ ਮਾਸੀ ਨੂੰ ਕਿਹਾ, ਕੋਈ ਨਾ ਸਿੱਖ ਲੂੰਗੀ, ਮੈਂ ਅਜੇ ਇੰਨੀ ਵੱਡੀ ਨਹੀਂ ਹੋਈ। ਪਰ ਮਾਸੀ ਮੇਰੇ ਕੋਲੋਂ ਘਰ ਦਾ ਸਾਰਾ ਕੰਮ ਕਰਵਾ ਲੈਂਦੀ ਸੀ। ਹੌਲੀ ਹੌਲੀ ਸੱਚੀ ਹੀ ਉਹਨੇ ਮੈਨੂੰ ਸਾਰੇ ਕੰਮ ਸਿਖਾ ਦਿੱਤੇ। ਜਦੋਂ ਅਸੀਂ ਸਵੇਰੇ ਉੱਠਦੇ ਸੀ ਤਾਂ ਮਾਸੀ ਮੈਨੂੰ ਚਾਹ ਬਣਾਉਣ ਲਗਾ ਦਿੰਦੀ ਸੀ। ਮੈਨੂੰ ਤਾਂ ਉੱਥੇ ਲੇਟ ਉੱਠਣ ਦੀ ਆਦਤ ਸੀ, ਮੈਂ ਤਾਂ ਸਕੂਲ ਦੇ ਟਾਈਮ 'ਤੇ ਤਿਆਰ ਹੋ ਕੇ ਜਾਂਦੀ ਸੀ, ਪਰ ਮਾਸੀ ਮੈਨੂੰ ਸਾਰਿਆਂ ਨਾਲੋਂ ਪਹਿਲਾਂ ਉਠਾ ਦਿੰਦੀ ਸੀ, ਜਦ ਕਿ ਮਾਸੀ ਦੇ ਆਪਣੇ ਮੁੰਡੇ ਨਹੀਂ ਉੱਠੇ ਹੁੰਦੇ ਸੀ। ਪਰ ਮਾਸੀ ਮੈਨੂੰ ਉਠਾ ਦਿੰਦੀ ਸੀ, ਕਹਿ ਦਿੰਦੀ ਸੀ ਚੱਲ ਚਾਹ ਬਣਾ। ਮੈਨੂੰ ਬੜਾ ਔਖਾ ਲੱਗਦਾ ਸੀ, ਪਰ ਮੈਂ ਕੀ ਕਰਦੀ, ਮੈਨੂੰ ਉੱਠਣਾ ਪੈਂਦਾ ਸੀ। ਫਿਰ ਮਾਸੀ ਮੈਨੂੰ ਕਹਿੰਦੀ ਸੀ ਕਿ ਤੇਰੇ ਮਾਸੜ ਨੇ ਦੁਕਾਨ 'ਤੇ ਜਾਣਾ, ਮਾਸੜ ਦੀ ਆਪਣੀ ਦੁਕਾਨ ਸੀ, ਤੇ ਮਾਸੀ ਕਹਿ ਦਿੰਦੀ ਸੀ ਚੱਲ ਨਾਸ਼ਤਾ ਬਣਾਉਣ 'ਚ ਮੇਰੀ ਮਦਦ ਕਰ। ਫਿਰ ਮੈਂ ਮਾਸੀ ਨਾਲ ਨਾਸ਼ਤਾ ਬਣਵਾਉਂਦੀ ਸੀ। ਇਸ ਤਰ੍ਹਾਂ ਕਰ ਕਰਕੇ ਮਾਸੀ ਮੇਥੋਂ ਸਾਰੇ ਕੰਮ ਕਰਵਾ ਲੈਂਦੀ ਸੀ। ਤੇ ਇਹ ਗੱਲ ਮਾਸੀ ਨੇ ਮੰਮੀ ਨੂੰ ਫੋਨ 'ਤੇ ਵੀ ਦੱਸੀ ਕਿ ਤੇਰੀ ਕੁੜੀ ਨੂੰ ਮੈਂ ਸਾਰੇ ਕੰਮ ਸਿਖਾ ਦਿੱਤੇ ਆ। ਤਾਂ ਮੰਮੀ ਕਹਿੰਦੀ, ਇੱਥੇ ਤਾਂ ਅਸੀਂ ਇੰਨੇ ਕੰਮ ਲਾਈ ਨਹੀਂ ਸੀ, ਚੱਲ ਥੋੜ੍ਹਾ ਬਹੁਤ ਕੰਮ ਕਰਵਾ ਲਿਆ ਕਰ, ਇਹ ਅਜੇ ਛੋਟੀ ਆ। ਇੱਕ ਦਿਨ ਮਾਸੀ ਮੈਨੂੰ ਕਹਿੰਦੀ, ਚੱਲ ਆਪਾਂ ਦੋਵੇਂ ਜਾਣੀਆਂ ਬਾਜ਼ਾਰ ਚੱਲਦੇ ਆਂ, ਕੁਝ ਸਮਾਨ ਲੈ ਕੇ ਆਉਣਾ ਤੇ ਤੈਨੂੰ ਵੀ ਕੁਝ ਲੈ ਕੇ ਦੇ ਦੂੰਗੀ। ਤਾਂ ਮੈਂ ਖੁਸ਼ ਹੋ ਗਈ ਕਿਉਂਕਿ ਮੈਨੂੰ ਬਾਜ਼ਾਰ ਘੁੰਮਣ ਦਾ ਬੜਾ ਚਾਅ ਸੀ। ਜਦੋਂ ਅਸੀਂ ਬਾਜ਼ਾਰ ਪਹੁੰਚ ਗਏ ਤਾਂ ਬਾਜ਼ਾਰ ਕਿਹਨੇ ਮੈਨੂੰ ਘੁਮਾਉਣਾ ਸੀ, ਮਾਸੀ ਤਾਂ ਫਿਰ ਫੋਨ 'ਤੇ ਲੱਗ ਗਈ। ਮਾਸੀ ਪੀ ਸੀ ਓ 'ਤੇ ਫੋਨ ਕਰਨ ਲੱਗ ਗਈ ਤੇ ਮੈਨੂੰ ਕਹਿੰਦੀ, ਬਸ ਮੈਂ ਪੰਜ ਮਿੰਟ ਵਿੱਚ ਆਈ, ਤੂੰ ਇੱਥੇ ਖੜ੍ਹ, ਤੇ ਮੈਨੂੰ ਬਾਹਰ ਖੜ੍ਹੀ ਕਰ ਦਿੱਤਾ। ਮੈਂ ਤਾਂ ਪਹਿਲਾਂ ਵਾਂਗ ਉੱਥੇ ਖੜ੍ਹੀ ਖੜ੍ਹੀ ਬੋਰ ਹੋ ਗਈ। ਮੈਂ ਤਾਂ ਅੰਦਰੋਂ ਅੰਦਰੀ ਮਾਸੀ ਨੂੰ ਗਾਲਾਂ ਕੱਢ ਰਹੀ ਸੀ ਕਿ ਮੈਨੂੰ ਕਹਿੰਦੀ ਸੀ ਕਿ ਤੈਨੂੰ ਬਾਜ਼ਾਰ ਘੁਮਾ ਕੇ ਲਿਆਉਣੀ, ਹੁਣ ਆਪ ਪਤਾ ਨਹੀਂ ਕਿਹਦੇ ਨਾਲ ਫੋਨ 'ਤੇ ਲੱਗ ਗਈ। ਮੈਨੂੰ ਇਹ ਨਹੀਂ ਸਮਝ ਲੱਗਦੀ ਸੀ ਕਿ ਮਾਸੀ ਘਰ ਵਾਲੇ ਫੋਨ ਤੋਂ ਫੋਨ ਕਿਉਂ ਨਹੀਂ ਕਰਦੀ, ਇੱਥੇ ਆ ਕੇ ਕਿਹਨੂੰ ਫੋਨ ਕਰਦੀ ਆ।
ਜਦੋਂ ਮਾਸੀ ਅੱਧੇ ਘੰਟੇ ਬਾਅਦ ਬਾਹਰ ਆਈ ਤਾਂ ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਤੁਸੀਂ ਤਾਂ ਕਹਿੰਦੇ ਸੀ ਮੈਂ ਤੈਨੂੰ ਬਾਜ਼ਾਰ ਘੁਮਾ ਕੇ ਲਿਆਉਂਦੀ ਹਾਂ, ਤੁਸੀਂ ਤਾਂ ਇੱਥੇ ਆ ਕੇ ਫੋਨ 'ਤੇ ਲੱਗ ਗਏ। ਜਦੋਂ ਆਪਣੇ ਘਰ ਫੋਨ ਹੈਗਾ ਤਾਂ ਤੁਸੀਂ ਇੱਥੇ ਆ ਕੇ ਕਿਉਂ ਫੋਨ ਕਰਦੇ ਹੋ? ਤਾਂ ਮਾਸੀ ਕਹਿੰਦੀ, ਤੈਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਹ ਪਰਸਨਲ ਫੋਨ ਆ, ਮੈਂ ਕਿਸੇ ਨੂੰ ਪਰਸਨਲ ਫੋਨ ਕਰਨਾ ਹੁੰਦਾ ਜੋ ਮੈਂ ਘਰਦਿਆਂ ਦੇ ਸਾਹਮਣੇ ਨਹੀਂ ਕਰ ਸਕਦੀ। ਪਰ ਮੈਂ ਇਸ ਗੱਲ ਵੱਲ ਜ਼ਿਆਦਾ ਗੌਰ ਨਹੀਂ ਕਰਦੀ ਸੀ। ਤਾਂ ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਮੈਨੂੰ ਕਿਹਾ ਸੀ ਕਿ ਮੈਂ ਤੈਨੂੰ ਕੁਝ ਨਾ ਕੁਝ ਲੈ ਕੇ ਦਊਂਗੀ, ਚਲੋ ਫਿਰ ਮੈਨੂੰ ਲੈ ਕੇ ਦਿਓ, ਕਿਉਂਕਿ ਕੁਝ ਦਿਨਾਂ ਤੱਕ ਮੈਂ ਆਪਣੇ ਪਿੰਡ ਚਲੀ ਜਾਣਾ ਆ। ਤਾਂ ਮਾਸੀ ਕਹਿੰਦੀ, ਅਜੇ ਕਿਤੇ ਨਹੀਂ ਜਾਣਾ, ਮੈਨੂੰ ਕਿਸੇ ਨੇ ਮਿਲਣ ਆਉਣਾ, ਆਪਾਂ ਇੱਥੇ ਹੀ ਰੁਕਦੇ ਹਾਂ। ਜਦੋਂ ਅਸੀਂ ਉੱਥੇ ਬੈਠੇ ਸੀ ਤਾਂ ਉਹ ਫੌਜੀ ਜੋ ਟ੍ਰੇਨ ਵਿੱਚ ਸੀ ਉਹ ਸਾਡੇ ਵੱਲ ਤੁਰਿਆ ਆ ਰਿਹਾ ਸੀ। ਮੈਂ ਤਾਂ ਉਹਨੂੰ ਝੱਟ ਹੀ ਪਛਾਣ ਲਿਆ ਕਿ ਇਹ ਤਾਂ ਉਹੀ ਆ। ਹੁਣ ਮੈਂ ਸਮਝ ਗਈ ਕਿ ਮਾਸੀ ਇਹਨੂੰ ਫੋਨ ਕਰਕੇ ਆਈ ਆ। ਮਾਸੀ ਨੂੰ ਲੱਗਦਾ ਸੀ ਕਿ ਮੈਨੂੰ ਕੁਝ ਪਤਾ ਨਹੀਂ ਲੱਗਦਾ, ਪਰ ਇੰਨੀ ਕੁ ਸਮਝ ਤਾਂ ਮੈਨੂੰ ਹੈਗੀ ਸੀ, ਕਿਉਂਕਿ ਸਕੂਲ ਵਿੱਚ ਇਹ ਗੱਲਾਂ ਆਮ ਹੋ ਗਈਆਂ ਨੇ। ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਇਹ ਫੌਜੀ ਨੂੰ ਫੋਨ ਕਰਨ ਗਏ ਸੀ? ਤਾਂ ਮਾਸੀ ਕਹਿੰਦੀ, ਤੈਨੂੰ ਕਿਵੇਂ ਪਤਾ? ਤਾਂ ਮੈਂ ਕਿਹਾ ਉਹ ਤਾਈਓ ਇੱਧਰ ਨੂੰ ਆ ਰਿਹਾ। ਤਾਂ ਮਾਸੀ ਕਹਿੰਦੀ, ਚੁੱਪ ਕਰਕੇ ਖੜ੍ਹ ਜਾਈਂ, ਜ਼ਿਆਦਾ ਬੋਲੀ ਨਾ। ਜਦੋਂ ਉਹ ਸਾਡੇ ਕੋਲ ਆ ਗਿਆ ਤਾਂ ਮਾਸੀ ਉਹਨੂੰ ਕਹਿਣ ਲੱਗੀ ਕਿ ਤੁਹਾਡੀ ਗੱਡੀ ਕਿੱਥੇ ਆ? ਤਾਂ ਉਹ ਸਾਨੂੰ ਕਹਿਣ ਲੱਗਿਆ ਕਿ ਆਓ ਮੇਰੀ ਗੱਡੀ ਵਿੱਚ ਬੈਠੋ, ਪਰ ਮੈਨੂੰ ਉਹਦੇ ਨਾਲ ਜਾਣਾ ਠੀਕ ਨਹੀਂ ਲੱਗ ਰਿਹਾ ਸੀ। ਮੈਂ ਤੇ ਮਾਸੀ ਉਹਦੀ ਗੱਡੀ ਵਿੱਚ ਬੈਠ ਗਈਆਂ ਤੇ ਮੈਂ ਮਾਸੀ ਨੂੰ ਪੁੱਛਿਆ ਕਿ ਆਪਾਂ ਕਿੱਥੇ ਜਾ ਰਹੇ ਹਾਂ? ਤਾਂ ਉਹ ਕਹਿਣ ਲੱਗੀ, ਬੇਟਾ ਮੈਂ ਤੈਨੂੰ ਰੈਸਟੋਰੈਂਟ ਵਿੱਚ ਖਾਣਾ ਖਵਾ ਕੇ ਲਿਆਉਣਾ। ਫਿਰ ਅਸੀਂ ਇੱਕ ਬਹੁਤ ਵੱਡੇ ਹੋਟਲ ਵਿੱਚ ਚਲੇ ਗਏ, ਜਿਹਦੇ ਥੱਲੇ ਖਾਣ ਪੀਣ ਲਈ ਹੋਟਲ ਬਣਿਆ ਸੀ ਤੇ ਉੱਪਰ ਰੂਮ ਬਣੇ ਹੋਏ ਸੀ। ਮੈਨੂੰ ਬੜਾ ਚਾਅ ਜਿਹਾ ਚੜ੍ਹ ਗਿਆ ਕਿ ਹੁਣ ਅਸੀਂ ਖਾਣਾ ਖਾਵਾਂਗੇ, ਕਿਉਂਕਿ ਹੋਟਲ ਬਹੁਤ ਵੱਡਾ ਸੀ। ਜਦੋਂ ਖਾਣਾ ਆ ਗਿਆ ਤਾਂ ਉਹ ਦੋਵੇਂ ਜਾਣੇ ਮੈਨੂੰ ਕਹਿਣ ਲੱਗੇ ਕਿ ਅਸੀਂ ਹੁਣੇ ਆਏ, ਤੂੰ ਖਾਣਾ ਖਾ। ਇੱਦਾਂ ਕਹਿ ਕੇ ਆਪ ਪੌੜੀਆਂ ਚੜ੍ਹ ਕੇ ਉੱਪਰ ਰੂਮ ਵਿੱਚ ਚਲੇ ਗਏ। ਮੈਂ ਉੱਥੇ ਬੈਠ ਕੇ ਖਾਣਾ ਖਾਈ ਜਾਂਦੀ ਸੀ। ਮੈਂ ਤਾਂ ਆਪਣੇ ਪੂਰੇ ਮਜ਼ੇ ਨਾਲ ਖਾਣਾ ਖਾਧਾ। ਮੈਨੂੰ ਉੱਥੇ ਬੈਠੀ ਨੂੰ ਅੱਧਾ ਘੰਟਾ ਹੋ ਗਿਆ ਸੀ, ਪਰ ਉਹ ਦੋਵੇਂ ਜਾਣੇ ਅਜੇ ਤੱਕ ਨਹੀਂ ਆਏ ਸੀ। ਮਾਸੀ ਨੂੰ ਤਾਂ ਇਹੀ ਸੀ ਕਿ ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ, ਪਰ ਮੈਨੂੰ ਸਮਝ ਲੱਗ ਰਿਹਾ ਸੀ ਕਿ ਮਾਸੀ ਉਸ ਬੇਗਾਨੇ ਜਿਹੇ ਬੰਦੇ ਨਾਲ ਕਿਉਂ ਤੁਰੀ ਫਿਰਦੀ ਆ। ਜਦੋਂ ਇੱਕ ਘੰਟੇ ਬਾਅਦ ਉਹ ਥੱਲੇ ਆਏ ਤਾਂ ਮੈਂ ਕਿਹਾ ਮੈਂ ਤਾਂ ਘਰ ਨੂੰ ਵਾਪਸ ਜਾਣ ਲੱਗੀ ਸੀ। ਤਾਂ ਮਾਸੀ ਕਹਿੰਦੀ, ਇੱਦਾਂ ਦੀ ਗੱਲ ਤੇ ਬਿਲਕੁਲ ਨਹੀਂ ਕਰਨੀ, ਨਾਲੇ ਤੂੰ ਘਰ ਜਾ ਕੇ ਆਪਣੇ ਮਾਸੜ ਨੂੰ ਕੁਝ ਨਹੀਂ ਦੱਸਣਾ, ਮਾਸੜ ਕੀ ਕਿਸੇ ਨੂੰ ਵੀ ਕੁਝ ਨਹੀਂ ਦੱਸਣਾ ਕਿ ਆਪਾਂ ਕਿੱਥੇ ਗਏ ਸੀ ਜਾਂ ਕੀ ਕੀਤਾ, ਮੈਂ ਤੈਨੂੰ ਬਹੁਤ ਸਾਰੇ ਕੱਪੜੇ ਦਵਾਉਂਗੀ। ਤਾਂ ਮੈਂ ਖੁਸ਼ ਹੋ ਗਈ। ਮੈਂ ਕਿਹਾ ਠੀਕ ਹੈ, ਮੈਂ ਕਿਸੇ ਨੂੰ ਕੁਝ ਨਹੀਂ ਦੱਸੂੰਗੀ। ਫਿਰ ਉਹ ਸਾਨੂੰ ਗੱਡੀ 'ਚ ਬਿਠਾ ਕੇ ਬੱਸ ਸਟੈਂਡ 'ਤੇ ਲੈ ਗਿਆ ਤੇ ਉੱਥੋਂ ਅਸੀਂ ਆਟੋ ਲੈ ਕੇ ਬਾਜ਼ਾਰ ਵਿੱਚੋਂ ਕੱਪੜੇ ਖਰੀਦੇ। ਮਾਸੀ ਨੇ ਮੈਨੂੰ ਦੋ ਤਿੰਨ ਸੂਟ ਲੈ ਕੇ ਦਿੱਤੇ ਜੋ ਮੈਨੂੰ ਬੜੇ ਪਸੰਦ ਆਏ। ਮਾਸੀ ਮੈਨੂੰ ਕਹਿੰਦੀ, ਹੁਣ ਤਾਂ ਖੁਸ਼ ਆ? ਮੈਂ ਕਿਹਾ ਹਾਂਜੀ, ਮੈਂ ਬਹੁਤ ਖੁਸ਼ ਹਾਂ। ਕੱਪੜੇ ਲੈ ਕੇ ਅਸੀਂ ਘਰ ਆ ਗਏ ਤਾਂ ਅਗਲੇ ਦਿਨ ਅਸੀਂ ਰੋਟੀ ਖਾਈ ਜਾਂਦੇ ਸੀ, ਮਤਲਬ ਸਾਰੇ ਸਵੇਰ ਦੀ ਰੋਟੀ ਖਾ ਰਹੇ ਸੀ। ਤਾਂ ਮਾਸੜ ਮੈਨੂੰ ਕਹਿ ਰਹੇ ਸੀ ਕਿ ਤੇਰੀ ਮਾਸੀ ਨੇ ਤੈਨੂੰ ਕੱਲ੍ਹ ਸ਼ਹਿਰ ਸ਼ੋਪਿੰਗ ਕਰਵਾਈ ਜਾਂ ਇੱਦਾਂ ਹੀ ਮੋੜ ਕੇ ਲੈ ਆਈ? ਤਾਂ ਮੈਂ ਮਾਸੜ ਨੂੰ ਕਿਹਾ ਕਿ ਅਸੀਂ ਕਾਫੀ ਸਾਰੀ ਸ਼ੋਪਿੰਗ ਕੀਤੀ ਤੇ ਮਾਸੀ ਨੇ ਮੈਨੂੰ ਕੱਪੜੇ ਵੀ ਲੈ ਕੇ ਦਿੱਤੇ ਆ। ਮੈਂ ਮਾਸੜ ਨੂੰ ਕਿਹਾ ਕਿ ਮੈਂ ਤੁਹਾਨੂੰ ਦਿਖਾਵਾਂ, ਤਾਂ ਮਾਸੜ ਜੀ ਕਹਿੰਦੇ ਹਾਂ ਵਿਖਾ। ਜਦੋਂ ਮੈਂ ਮਾਸੜ ਨੂੰ ਕੱਪੜੇ ਵਿਖਾਉਣ ਲੱਗੀ ਤਾਂ ਉਸ ਲਿਫਾਫੇ ਵਿੱਚ ਇੱਕ ਛੋਟੀ ਜਿਹੀ ਪਰਚੀ ਨਿਕਲੀ। ਮਾਸੜ ਉਹ ਪਰਚੀ ਚੁੱਕ ਕੇ ਵੇਖਣ ਲੱਗਾ ਤਾਂ ਮਾਸੜ ਬਹੁਤ ਗੁੱਸੇ 'ਚ ਮਾਸੀ ਨੂੰ ਕਹਿਣ ਲੱਗਾ, ਇੱਧਰ ਆ। ਜਦੋਂ ਮਾਸੀ ਕੋਲ ਆਈ ਤਾਂ ਮਾਸੀ ਕਹਿਣ ਲੱਗੀ, ਕੀ ਹੋਇਆ? ਮਾਸੜ ਕਹਿਣ ਲੱਗਾ, ਆਹ ਕੀ ਨਿਕਲਿਆ ਆ, ਪਰਚੀ ਕਾਹਦੀ ਆ, ਵੇਖ ਫੜ ਕੇ। ਜਦੋਂ ਮਾਸੀ ਨੇ ਫੜ ਕੇ ਵੇਖੀ ਤਾਂ ਉਹ ਪਰਚੀ ਉਹਨਾਂ ਦੇ ਰੂਮ ਦੀ ਸੀ, ਜਿਸ ਰੂਮ ਵਿੱਚ ਮਾਸੀ ਉਸ ਫੌਜੀ ਨਾਲ ਗਈ ਸੀ। ਮਾਸੀ ਉਸ ਪਰਚੀ ਨੂੰ ਵੇਖ ਕੇ ਸੁੰਨ ਜਿਹੀ ਹੋ ਗਈ ਤੇ ਮੇਰੇ ਵੱਲ ਅੱਖਾਂ ਕੱਢ ਰਹੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਕੋਈ ਪਰਚੀ ਮੇਰੇ ਕੱਪੜਿਆਂ ਵਿੱਚ ਆ। ਕੱਪੜੇ ਤਾਂ ਮਾਸੜ ਨੇ ਕੀ ਵੇਖਣੇ ਸੀ, ਉਹਨਾਂ ਦੇ ਘਰ ਤਾਂ ਕਲੇਸ਼ ਹੀ ਪੈ ਗਿਆ। ਮਾਸੜ ਨੇ ਡੰਡਾ ਲੈ ਕੇ ਮਾਸੀ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਕਹਿਣ ਲੱਗਾ, ਦੱਸ ਤੂੰ ਕਿਹਦੇ ਨਾਲ ਗਈ ਸੀ? ਤੇ ਮਾਸੀ ਨਹੀਂ ਮੰਨ ਰਹੀ ਸੀ ਤੇ ਮੈਂ ਤਾਂ ਇੱਕ ਖੂੰਜੇ 'ਚ ਲੱਗੀ ਡਰਦੀ ਮਾਰੀ ਬੈਠੀ ਸੀ। ਤਾਂ ਮਾਸੜ ਮੈਨੂੰ ਕਹਿਣ ਲੱਗਿਆ ਕਿ ਤੂੰ ਦੱਸ, ਜਦੋਂ ਤੁਸੀਂ ਗਈਆਂ ਸੀ ਤਾਂ ਤੁਹਾਡੇ ਨਾਲ ਹੋਰ ਕੌਣ ਸੀ? ਤਾਂ ਮੈਨੂੰ ਮਾਸੀ ਨੇ ਕੱਲ੍ਹ ਹੀ ਮਨ੍ਹਾ ਕੀਤਾ ਸੀ ਕਿ ਤੂੰ ਨਹੀਂ ਦੱਸਣਾ, ਤਾਂ ਮੈਂ ਚੁੱਪ ਕਰ ਗਈ। ਤਾਂ ਮੈਂ ਕਿਹਾ ਸਾਡੇ ਨਾਲ ਤਾਂ ਕੋਈ ਨਹੀਂ ਸੀ, ਅਸੀਂ ਤਾਂ ਦੋਵੇਂ ਜਣੀਆਂ ਗਈਆਂ ਸੀ। ਤਾਂ ਮਾਸੜ ਮੈਨੂੰ ਕਹਿਣ ਲੱਗਾ ਕਿ ਤੇਰੇ ਵੀ ਇੱਕ ਡੰਡਾ ਲਾਊਂਗਾ, ਨਹੀਂ ਤਾਂ ਮੈਨੂੰ ਸੱਚ ਦੱਸ ਦੇ। ਮੈਂ ਮਾਸੜ ਦੇ ਡੰਡੇ ਤੋਂ ਡਰਦੀ ਹੋਈ ਨੇ ਸਾਰਾ ਸੱਚ ਮਾਸੜ ਨੂੰ ਦੱਸ ਦਿੱਤਾ ਕਿ ਉਹ ਤਾਂ ਇੱਕ ਫੌਜੀ ਸਾਡੇ ਨਾਲ ਗਿਆ ਸੀ, ਉਹਨੇ ਸਾਨੂੰ ਖਾਣਾ ਖਵਾਇਆ ਸੀ। ਮਾਸੀ ਮੇਰੇ ਵੱਲ ਬਹੁਤ ਔਖਾ ਵੇਖ ਰਹੀ ਸੀ। ਮਾਸੜ ਨੇ ਮਾਸੀ ਨੂੰ ਬਹੁਤ ਕੁੱਟਿਆ ਤੇ ਮਾਸੀ ਕਹਿ ਰਹੀ ਸੀ, ਐਵੇਂ ਬਕਵਾਸ ਕਰਦੀ ਆ, ਮੈਨੂੰ ਨਹੀਂ ਪਤਾ ਪਰਚੀ ਕਿਹਦੀ, ਇਹਦੀ ਹੀ ਹੋਊਗੀ। ਮਾਸੜ ਕਹਿਣ ਲੱਗੇ, ਤੈਨੂੰ ਸ਼ਰਮ ਨਹੀਂ ਆਉਂਦੀ ਕੁੜੀ ਤੇ ਇਲਜ਼ਾਮ ਲਗਾਉਂਦੇ ਹੋਏ, ਨਾਲੇ ਉਹ ਕਿੰਨੀ ਕੁ ਵੱਡੀ ਆ ਜਿਹੜੀ ਇੱਦਾਂ ਦੇ ਕੰਮ ਕਰੂਗੀ, ਉਹਨੂੰ ਤਾਂ ਵਿਚਾਰੀ ਨੂੰ ਇੱਦਾਂ ਦੇ ਕੰਮਾਂ ਦਾ ਪਤਾ ਵੀ ਨਹੀਂ ਹੋਣਾ, ਤਾਂ ਹੀ ਤਾਂ ਉਹਨੇ ਸਾਰਾ ਕੁਝ ਮੈਨੂੰ ਦੱਸ ਦਿੱਤਾ। ਮਾਸੀ ਦੀ ਮਾਸੜ ਨੇ ਤਾਂ ਕੁੱਟ-ਕੁੱਟ ਕੇ ਬੁਰੀ ਹਾਲਤ ਕਰ ਦਿੱਤੀ ਸੀ। ਮੈਂ ਭੱਜ ਕੇ ਮਾਸੀ ਨੂੰ ਚੁੱਕਣ ਲੱਗੀ। ਹੁਣ ਮਾਸੜ ਅੰਦਰ ਚਲਾ ਗਿਆ ਸੀ। ਮਾਸੜ ਕਹਿਣ ਲੱਗਾ ਕਿ ਇਹਨੂੰ ਚੁੱਕਣ ਦੀ ਕੋਈ ਲੋੜ ਨਹੀਂ, ਇਹਦਾ ਅੱਜ ਦਾ ਕੰਮ ਨਹੀਂ, ਇਹ ਇੱਦਾਂ ਦੀ ਹੀ ਆ, ਇਹ ਕਦੇ ਕਿਸੇ ਨੂੰ ਮਗਰ ਲਾ ਕੇ ਆਉਂਦੀ ਆ, ਕਦੇ ਕਿਸੇ ਨੂੰ। ਇਸ ਤਰ੍ਹਾਂ ਮਾਸੜ ਮੈਨੂੰ ਦੱਸੀ ਜਾ ਰਿਹਾ ਸੀ। ਮੈਂ ਤਾਂ ਮਾਸੀ ਤੇ ਹੈਰਾਨ ਸੀ ਕਿ ਮਾਸੀ ਇੱਦਾਂ ਦੀ ਆ। ਜਦੋਂ ਮੈਂ ਮਾਸੀ ਕੋਲ ਗਈ ਤਾਂ ਮਾਸੀ ਨੇ ਮੈਨੂੰ ਕਿਹਾ ਕਿ ਚੱਲ ਪਰੇ ਹੋ, ਤੂੰ ਹੀ ਸਾਰੇ ਪਵਾੜੇ ਦੀ ਜੜ੍ਹ ਆਂ, ਤੈਨੂੰ ਕੀ ਲੋੜ ਸੀ ਦੱਸਣ ਦੀ। ਤਾਂ ਮੈਂ ਮਾਸੀ ਨੂੰ ਕਿਹਾ, ਮਾਸੀ ਮੈਂ ਜਾਣ ਬੁੱਝ ਕੇ ਨਹੀਂ ਦੱਸਿਆ, ਮਾਸੜ ਕੋਲ ਡੰਡਾ ਸੀ, ਉਹ ਮੈਨੂੰ ਕਹਿ ਰਿਹਾ ਸੀ ਕਿ ਜੇ ਤੂੰ ਮੈਨੂੰ ਸੱਚ ਨਾ ਦੱਸਿਆ ਤਾਂ ਮੈਂ ਤੈਨੂੰ ਵੀ ਡੰਡੇ ਨਾਲ ਕੁੱਟੂੰਗਾ, ਇਸ ਕਰਕੇ ਮੈਂ ਡਰ ਗਈ ਸੀ। ਇਸ ਤਰ੍ਹਾਂ ਕਾਫੀ ਕਲੇਸ਼ ਹੋਣ ਤੋਂ ਬਾਅਦ ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਦੱਸੋ ਡਾਕਟਰ ਕਿੱਥੇ ਆ, ਮੈਂ ਤੁਹਾਡੇ ਲਈ ਡਾਕਟਰ ਬੁਲਾ ਲਵਾਂ। ਤਾਂ ਮਾਸੀ ਕਹਿੰਦੀ, ਹੁਣ ਚੁੱਪ ਕਰ ਜਾ, ਡਾਕਟਰ ਕੋਲ ਫੇਰ ਚੱਲਾਂਗੇ ਜਦੋਂ ਤੇਰਾ ਮਾਸੜ ਘਰੋਂ ਚਲਾ ਗਿਆ। ਮੈਂ ਮਾਸੀ ਨੂੰ ਕਿਹਾ ਕਿ ਮੈਂ ਮਾਸੜ ਨੂੰ ਕਹਿ ਦਿੰਨੀ ਆ ਡਾਕਟਰ ਨੂੰ ਲੈ ਆਉਣਗੇ। ਤਾਂ ਉਹ ਕਹਿੰਦੀ, ਉਹ ਕਿੱਥੇ ਡਾਕਟਰ ਨੂੰ ਲੈ ਆਊਗਾ, ਜੇ ਡਾਕਟਰ ਨੂੰ ਕਹਾਂਗੇ ਤਾਂ ਹੋਰ ਨਾ ਕਿਤੇ ਮੈਨੂੰ ਹੋਰ ਕੁੱਟ ਦੇਵੇ। ਮੈਂ ਮਾਸੀ ਨੂੰ ਕਿਹਾ ਕਿ ਮਾਸੀ ਮੈਨੂੰ ਮਾਫ਼ ਕਰ ਦੇਵੋ, ਮੈਂ ਨਹੀਂ ਚਾਹੁੰਦੀ ਸੀ ਕਿ ਤੁਹਾਨੂੰ ਮਾਸੜ ਜੀ ਕੁੱਟਣ, ਬਸ ਮੈਂ ਤਾਂ ਡੰਡੇ ਤੋਂ ਡਰ ਗਈ ਸੀ। ਤਾਂ ਮਾਸੀ ਕਹਿੰਦੀ, ਚੱਲ ਕੋਈ ਨਾ। ਤਾਂ ਮਾਸੜ ਥੋੜ੍ਹੀ ਦੇਰ ਬਾਅਦ ਦੁਕਾਨ 'ਤੇ ਚਲੇ ਗਏ ਤੇ ਮੈਂ ਤੇ ਮਾਸੀ ਦੋਵੇਂ ਜਣੀਆਂ ਡਾਕਟਰ ਕੋਲ ਚਲੀਆਂ ਗਈਆਂ। ਇਸ ਗੱਲ ਦਾ ਮਾਸੀ ਦੇ ਮੁੰਡੇ ਨੂੰ ਬਿਲਕੁਲ ਨਹੀਂ ਪਤਾ ਸੀ। ਮਾਸੀ ਮੈਨੂੰ ਕਹਿਣ ਲੱਗੀ, ਹੁਣ ਆਪਣੇ ਭਰਾ ਸਾਹਮਣੇ ਨਾ ਇਹ ਗੱਲ ਕਰ ਦੇਵੀਂ, ਉਹਨੂੰ ਇਸ ਗੱਲ ਦਾ ਨਾ ਪਤਾ ਲੱਗੇ। ਤਾਂ ਮੈਂ ਕਿਹਾ, ਨਹੀਂ ਨਹੀਂ ਮੈਂ ਨਹੀਂ ਕਰਦੀ।
ਮਾਸੀ ਕਹਿੰਦੀ, ਤੂੰ ਤਾਂ ਪਹਿਲਾਂ ਵੀ ਕਹਿੰਦੀ ਸੀ ਕਿ ਮੈਂ ਮਾਸੜ ਕੋਲ ਗੱਲ ਨਹੀਂ ਕਰਦੀ, ਪਰ ਤੂੰ ਮਾਸੜ ਕੋਲ ਗੱਲ ਕਰ ਦਿੱਤੀ, ਇਸ ਕਰਕੇ ਜੇ ਹੁਣ ਤੂੰ ਮੇਰੇ ਮੁੰਡੇ ਕੋਲ ਗੱਲ ਕੀਤੀ ਤਾਂ ਤੇਰੀ ਖੈਰ ਨਹੀਂ। ਮੈਂ ਮਾਸੀ ਨੂੰ ਤਸੱਲੀ ਦਿੱਤੀ ਕਿ ਮੈਂ ਵੀਰੇ ਕੋਲ ਗੱਲ ਨਹੀਂ ਕਰੂੰਗੀ। ਡਾਕਟਰ ਨੇ ਮਾਸੀ ਦੇ ਟੀਕੇ ਲਾਏ ਤੇ ਫਿਰ ਅਸੀਂ ਘਰ ਵਾਪਸ ਆ ਗਏ। ਘਰ ਆ ਕੇ ਮੈਂ ਮਾਸੀ ਨੂੰ ਕਿਹਾ ਕਿ ਮੈਂ ਸਾਰੇ ਕੰਮ ਆਪ ਕਰ ਲੂੰਗੀ, ਤੁਸੀਂ ਪੈ ਜਾਓ। ਮੈਨੂੰ ਬੜਾ ਪਛਤਾਵਾ ਹੋ ਰਿਹਾ ਸੀ ਕਿ ਮੇਰੇ ਕਰਕੇ ਮਾਸੀ ਦੇ ਕੁੱਟ ਪੈ ਗਈ, ਪਰ ਮੈਂ ਆਪ ਕੁੱਟ ਤੋਂ ਡਰਦੀ ਮਾਰੀ ਇਹ ਕੰਮ ਕਰ ਬੈਠੀ। ਮਾਸੀ ਮੈਨੂੰ ਕਹਿੰਦੀ, ਇੱਦਾਂ ਕਰ, ਮੈਨੂੰ ਫੋਨ ਫੜਾ। ਮਾਸੀ ਫੋਨ ਉਹੀ ਫੌਜੀ ਨੂੰ ਕਰ ਰਹੀ ਸੀ ਤੇ ਸਾਰਾ ਕੁਝ ਦੱਸ ਰਹੀ ਸੀ। ਮੈਂ ਮਾਸੀ ਨੂੰ ਕੁਝ ਨਹੀਂ ਪੁੱਛਿਆ ਕਿਉਂਕਿ ਮੈਨੂੰ ਡਰ ਲੱਗਦਾ ਸੀ ਕਿ ਉਹ ਫਿਰ ਮੇਰੇ ਨਾਲ ਗੁੱਸੇ ਹੋਊਗੀ, ਪਰ ਮੈਂ ਦਿਲ ਵਿੱਚ ਸੋਚ ਰਹੀ ਸੀ ਕਿ ਮਾਸੀ ਨੂੰ ਹੁਣ ਉਹਨੂੰ ਫੋਨ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਮਾਸੜ ਤਾਂ ਪਹਿਲਾਂ ਹੀ ਬਹੁਤ ਗੁੱਸੇ ਵਿੱਚ ਸੀ, ਜੇ ਕਿਤੇ ਦੁਬਾਰਾ ਪਤਾ ਲੱਗ ਗਿਆ ਤਾਂ ਕੀ ਹੋਊਗਾ। ਜਦੋਂ ਮਾਸੀ ਫੋਨ 'ਤੇ ਗੱਲਾਂ ਕਰ ਰਹੀ ਸੀ ਤਾਂ ਦੱਸ ਰਹੀ ਸੀ ਕਿ ਇਹੋ ਜਿਹੀ ਕੁੱਟ ਤਾਂ ਮੈਂ ਪਤਾ ਨਹੀਂ ਕਿੰਨੇ ਵਾਰ ਖਾਧੀ ਆ, ਪਰ ਮੈਂ ਤਾਂ ਇਸ ਤਰ੍ਹਾਂ ਕੁੱਟ ਪੈਂਦੇ ਹੋਏ ਪਹਿਲੀ ਵਾਰ ਦੇਖੀ ਸੀ, ਕਿਉਂਕਿ ਡੈਡੀ ਨੇ ਕਦੇ ਵੀ ਮੇਰੀ ਮੰਮੀ 'ਤੇ ਜਾਂ ਸਾਡੇ 'ਤੇ ਹੱਥ ਨਹੀਂ ਚੁੱਕਿਆ ਸੀ। ਇਸ ਕਰਕੇ ਇਹ ਚੀਜ਼ ਮੈਨੂੰ ਓਪਰੀ ਓਪਰੀ ਜਿਹੀ ਲੱਗ ਰਹੀ ਸੀ ਤੇ ਮੈਨੂੰ ਡਰ ਵੀ ਲੱਗ ਰਿਹਾ ਸੀ। ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਮੈਨੂੰ ਛੱਡ ਆਵੋ, ਤਾਂ ਮਾਸੀ ਕਹਿੰਦੀ, ਅਜੇ ਤਾਂ ਮੈਂ ਮੰਜੇ 'ਤੇ ਪਈ ਆ, ਤੈਨੂੰ ਇੰਨੀ ਕਾਹਦੀ ਕਾਹਲੀ ਆ? ਕਿਉਂਕਿ ਮੈਨੂੰ ਤਾਂ ਡਰ ਲੱਗ ਰਿਹਾ ਸੀ ਕਿ ਕਿਤੇ ਮਾਸੜ ਆ ਕੇ ਫਿਰ ਨਾ ਮਾਸੀ ਨੂੰ ਕੁੱਟੇ, ਮੇਰੇ ਤੋਂ ਇਹ ਸਭ ਨਹੀਂ ਦੇਖਿਆ ਜਾਂਦਾ ਸੀ। ਤਾਂ ਮੈਂ ਮਾਸੀ ਨੂੰ ਕਿਹਾ ਕਿ ਮੈਨੂੰ ਵੀਰਾ ਛੱਡ ਆਊਗਾ, ਤਾਂ ਮਾਸੀ ਕਹਿੰਦੀ, ਉਹ ਵਿਹਲਾ ਨਹੀਂ ਛੱਡ ਕੇ ਆਉਣ ਨੂੰ, ਮੈਂ ਆਪ ਹੀ ਛੱਡ ਕੇ ਆਊਂਗੀ, ਨਾਲੇ ਇੰਨੀ ਦੂਰ ਆ, ਕਿਹੜਾ ਪੰਜਾਬ ਨੇੜੇ ਆ, ਕਿਉਂਕਿ ਮਾਸੀ ਯੂਪੀ 'ਚ ਰਹਿੰਦੀ ਸੀ। ਮਾਸੀ ਕਹਿੰਦੀ, ਮੈਨੂੰ ਠੀਕ ਹੋ ਲੈਣ ਦੇ, ਫੇਰ ਆਪਾਂ ਚੱਲਾਂਗੇ। ਮੈਂ ਕਿਹਾ ਠੀਕ ਆ, ਪਰ ਮੈਂ ਮਾਸੀ ਦੇ ਇਸ ਤਰ੍ਹਾਂ ਕੁੱਟ ਪੈਂਦੀ ਵੇਖ ਕੇ ਬਹੁਤ ਸਹਿਮ ਗਈ ਸੀ। ਮਾਸੀ ਮੈਨੂੰ ਕਹਿੰਦੀ, ਹੁਣ ਆਪਣੇ ਪਿੰਡ ਜਾ ਕੇ ਇਸ ਗੱਲ ਬਾਰੇ ਕੋਈ ਜ਼ਿਕਰ ਨਾ ਕਰੀਂ। ਮੈਂ ਕਿਹਾ ਨਹੀਂ ਮਾਸੀ, ਮੈਂ ਕਿਸੇ ਨੂੰ ਨਹੀਂ ਦੱਸੂੰਗੀ। ਥੋੜ੍ਹੇ ਦਿਨਾਂ ਵਿੱਚ ਮਾਸੀ ਠੀਕ ਹੋ ਗਈ ਸੀ, ਤਾਂ ਮਾਸੀ ਮਾਸੜ ਨੂੰ ਕਹਿਣ ਲੱਗੀ ਕਿ ਮੈਂ ਕੁੜੀ ਨੂੰ ਛੱਡ ਕੇ ਆਉਣਾ ਤੇ ਮੈਂ ਆਪ ਵੀ ਉੱਥੇ ਥੋੜ੍ਹੇ ਦਿਨ ਰਹਿ ਕੇ ਆਊਂਗੀ। ਮਾਸੀ ਨੇ ਆਪਣਾ ਸਮਾਨ ਪੈਕ ਕਰ ਲਿਆ ਸੀ। ਮਾਸੜ ਤਾਂ ਕਹਿ ਰਿਹਾ ਸੀ ਕਿ ਕੋਈ ਨਾ ਮੁੰਡਾ ਛੱਡ ਆਊ, ਤੂੰ ਰਹਿਣ ਦੇ, ਤੂੰ ਹੈ ਹੀ ਨਹੀਂ ਕਿਤੇ ਜਾਣ ਵਾਲੀ। ਤਾਂ ਮਾਸੀ ਕਹਿਣ ਲੱਗੀ ਕਿ ਜ਼ਿਆਦਾ ਨਾ ਬੋਲੋ, ਹੁਣ ਤੁਸੀਂ ਮੈਨੂੰ ਮੇਰੇ ਕੀਤੇ ਦੀ ਸਜ਼ਾ ਦੇ ਤਾਂ ਦਿੱਤੀ ਆ, ਹੁਣ ਮੈਂ ਵਾਰ-ਵਾਰ ਇੱਦਾਂ ਦੀ ਗਲਤੀ ਹੀ ਕਰੂੰਗੀ। ਜਦੋਂ ਅਸੀਂ ਸਟੇਸ਼ਨ 'ਤੇ ਗਏ ਤਾਂ ਅਸੀਂ ਟ੍ਰੇਨ ਵਿੱਚ ਬੈਠ ਗਏ। ਜਦੋਂ ਹੀ ਅਸੀਂ ਟ੍ਰੇਨ ਵਿੱਚ ਬੈਠੇ, ਮੈਂ ਵੇਖਿਆ ਕਿ ਫੌਜੀ ਫਿਰ ਟ੍ਰੇਨ ਵਿੱਚ ਤੁਰਿਆ ਆ ਰਿਹਾ ਸੀ ਤੇ ਉਹ ਆ ਕੇ ਮਾਸੀ ਨਾਲ ਬੈਠ ਗਿਆ ਤੇ ਉਹ ਮਾਸੀ ਨਾਲ ਬੜਾ ਫਰੈਂਕ ਹੋ ਕੇ ਗੱਲਾਂ ਕਰ ਰਿਹਾ ਸੀ, ਜਿਵੇਂ ਕਿ ਮਾਸੀ ਦਾ ਘਰ ਵਾਲਾ ਹੋਵੇ। ਤਾਂ ਮੈਂ ਮਾਸੀ ਨੂੰ ਕਿਹਾ ਕਿ ਮਾਸੀ ਤੁਸੀਂ ਇਹਦੇ ਨਾਲ ਨਾ ਬੈਠੋ, ਜੇ ਮਾਸੜ ਆ ਗਏ ਤਾਂ ਬਹੁਤ ਪ੍ਰੋਬਲਮ ਹੋ ਜਾਣੀ ਆ। ਤਾਂ ਮਾਸੀ ਕਹਿੰਦੀ, ਤੂੰ ਚੁੱਪ ਕਰਕੇ ਬੈਠ ਜਾ। ਮੈਂ ਕਿਹਾ ਤੁਹਾਡੇ ਇੰਨੀ ਕੁੱਟ ਪਈ, ਤੁਸੀਂ ਫੇਰ ਇਹਨਾਂ ਨੂੰ ਬੁਲਾ ਲਿਆ। ਤਾਂ ਉਹ ਕਹਿਣ ਲੱਗਾ ਕਿ ਕੁੜੀ ਕਿੰਨੀ ਚੁਸਤ ਆ, ਕਿੰਨਾ ਬੋਲਦੀ ਆ। ਤਾਂ ਮਾਸੀ ਉਹਨੂੰ ਕਹਿਣ ਲੱਗੀ ਕਿ ਇਹਨੇ ਮੇਰੇ ਪਹਿਲੀ ਵਾਰ ਕੁੱਟ ਪੈਂਦੀ ਵੇਖੀ ਆ, ਇਸ ਕਰਕੇ ਇਹ ਡਰੀ ਹੋਈ ਆ। ਮੈਂ ਤਾਂ ਵਾਰ-ਵਾਰ ਪਿੱਛੇ ਨੂੰ ਵੇਖ ਰਹੀ ਸੀ ਕਿਤੇ ਮਾਸੜ ਪਿੱਛਾ ਕਰਦੇ ਕਰਦੇ ਸੱਚੀ ਹੀ ਨਾ ਆ ਜਾਣ, ਪਰ ਮਾਸੀ ਬਿਲਕੁਲ ਨਹੀਂ ਡਰ ਰਹੀ ਸੀ। ਮਾਸੀ ਤਾਂ ਉਹਦੇ ਨਾਲ ਪਹਿਲਾਂ ਵਾਂਗ ਹੀ ਨਾਲ ਬੈਠੀ ਸੀ ਤੇ ਗੱਲਾਂ ਮਾਰ ਰਹੀ ਸੀ। ਜਿਸ ਸਟੇਸ਼ਨ 'ਤੇ ਅਸੀਂ ਉਤਰਨਾ ਸੀ, ਮਾਸੀ ਉਹ ਸਟੇਸ਼ਨ 'ਤੇ ਨਹੀਂ ਉਤਰੀ, ਅਸੀਂ ਪਹਿਲਾਂ ਹੀ ਕਿਸੇ ਸਟੇਸ਼ਨ 'ਤੇ ਉਤਰ ਗਏ ਤੇ ਉੱਥੇ ਉਹ ਫਿਰ ਮੈਨੂੰ ਬਿਠਾ ਕੇ ਰੂਮ ਵਿੱਚ ਚਲੇ ਗਏ। ਉੱਥੇ ਬਹੁਤ ਵੱਡਾ ਹੋਟਲ ਸੀ। ਮਾਸੀ ਕਹਿੰਦੀ ਸੀ ਅਗਲੀ ਟ੍ਰੇਨ ਆਪਾਂ ਲੈ ਲਵਾਂਗੇ।
ਮਾਸੀ ਦਾ ਫੋਨ ਪਰਸ ਵਿੱਚ ਸੀ ਤੇ ਮਾਸੀ ਦਾ ਪਰਸ ਮੇਰੇ ਕੋਲ ਸੀ ਤੇ ਪਰਸ ਵਿੱਚ ਫੋਨ ਤੇ ਵਾਰ-ਵਾਰ ਮਾਸੜ ਦਾ ਫੋਨ ਆ ਰਿਹਾ ਸੀ। ਮੈਂ ਤਾਂ ਡਰਦੀ ਚੁੱਕ ਨਹੀਂ ਰਹੀ ਸੀ, ਕਿਉਂਕਿ ਜੇ ਮਾਸੜ ਪੁੱਛ ਲੈਂਦਾ ਕਿ ਤੇਰੀ ਮਾਸੀ ਕਿੱਥੇ ਆ ਤਾਂ ਕੀ ਜਵਾਬ ਦਿੰਦੀ। ਇੰਨੇ ਟਾਈਮ ਤੱਕ ਮਾਸੀ ਤੇ ਉਹ ਫੌਜੀ ਆ ਗਏ। ਮਾਸੀ ਤੇ ਮੇਰੀ ਮੰਮੀ ਨਾਲੋਂ ਵੀ ਉਮਰ ਦੀ ਵੱਡੀ ਸੀ। ਜਦੋਂ ਉਹ ਆ ਗਏ ਤਾਂ ਮੈਂ ਮਾਸੀ ਨੂੰ ਕਿਹਾ ਕਿ ਵਾਰ-ਵਾਰ ਮਾਸੜ ਦਾ ਫੋਨ ਆ ਰਿਹਾ, ਤੁਸੀਂ ਗੱਲ ਕਰ ਲਵੋ। ਤਾਂ ਮਾਸੀ ਨੇ ਮਾਸੜ ਨੂੰ ਫੋਨ ਲਗਾਇਆ ਤਾਂ ਮਾਸੜ ਕਹਿਣ ਲੱਗਾ ਕਿ ਮੈਂ ਤਾਂ ਇਹੀ ਪੁੱਛਣਾ ਸੀ ਕਿ ਕਿੱਥੇ ਕੁ ਪਹੁੰਚ ਗਏ। ਤਾਂ ਮਾਸੀ ਨੇ ਝੂਠ ਬੋਲ ਦਿੱਤਾ ਕਿ ਅਸੀਂ ਟ੍ਰੇਨ ਵਿੱਚ ਹੀ ਬੈਠੇ। ਉਸ ਫੌਜੀ ਨੇ ਮਾਸੀ ਨੂੰ ਕਾਫੀ ਸਾਰੇ ਪੈਸੇ ਵੀ ਦਿੱਤੇ। ਮੈਨੂੰ ਲੱਗ ਰਿਹਾ ਸੀ ਸ਼ਾਇਦ ਇਹੋ ਜਿਹੇ ਕੰਮ ਮਾਸੀ ਪੈਸੇ ਲਈ ਕਰ ਰਹੀ ਆ। ਤਾਂ ਮਾਸੀ ਨੇ ਮੈਨੂੰ ਟ੍ਰੇਨ ਵਿੱਚ ਬੈਠ ਕੇ ਸਾਰੀ ਗੱਲ ਦੱਸੀ। ਮਾਸੀ ਮੈਨੂੰ ਕਹਿਣ ਲੱਗੀ ਕਿ ਤੇਰਾ ਮਾਸੜ ਸ਼ੁਰੂ ਤੋਂ ਹੀ ਇੱਦਾਂ ਦੇ ਸੁਭਾਅ ਦਾ ਆ, ਇਹ ਸ਼ਰਾਬ ਪੀ ਕੇ ਮੈਨੂੰ ਕੁੱਟਦਾ ਰਹਿੰਦਾ, ਇਹਨੇ ਕਦੇ ਵੀ ਮੈਨੂੰ ਪਤੀ ਵਾਲਾ ਪਿਆਰ ਨਹੀਂ ਦਿੱਤਾ। ਹੁਣ ਉਹ ਫੌਜੀ ਅਗਲੇ ਸਟੇਸ਼ਨ 'ਤੇ ਉਤਰ ਗਿਆ ਸੀ ਤੇ ਮਾਸੀ ਨੂੰ ਕਹਿਣ ਲੱਗਾ ਕਿ ਜੇ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸੀਂ, ਤੂੰ ਫਿਕਰ ਨਾ ਕਰੀਂ। ਮਤਲਬ ਉਹਨੇ ਬੜੇ ਪਿਆਰ ਨਾਲ ਮਾਸੀ ਨੂੰ ਗਲੇ ਲਗਾਇਆ ਤੇ ਉਤਰ ਗਿਆ। ਤੇ ਮਾਸੀ ਨੇ ਮੈਨੂੰ ਦੱਸਿਆ ਕਿ ਇਹ ਫੌਜੀ ਮੈਨੂੰ ਬਹੁਤ ਟਾਈਮ ਦਾ ਜਾਣਦਾ, ਇਹਦੀ ਵੀ ਘਰ ਵਾਲੀ ਮਰ ਗਈ ਆ ਤੇ ਇਹ ਬਹੁਤ ਇਕੱਲਾ ਆ, ਅਸੀਂ ਦੋਵੇਂ ਇੱਕ ਦੂਜੇ ਦਾ ਸਹਾਰਾ ਬਣ ਗਏ। ਹੁਣ ਦੱਸ ਮੈਂ ਇਹਦੇ ਵਿੱਚ ਕੀ ਗਲਤ ਸੀ? ਤੂੰ ਤਾਂ ਸੋਚਦੀ ਹੋਊਂਗੀ ਕਿ ਮਾਸੀ ਕਿੱਦਾਂ ਦੀ ਆ, ਪਰ ਜਦੋਂ ਮੇਰਾ ਘਰ ਵਾਲਾ ਪਿਆਰ ਹੀ ਨਹੀਂ ਦਿੰਦਾ ਤਾਂ ਫਿਰ ਮੈਂ ਕੀ ਕਰਾਂ? ਉਹਨੇ ਤਾਂ ਸਿਰਫ ਇੱਥੇ ਤੱਕ ਮਤਲਬ ਰੱਖਿਆ ਕਿ ਬਸ ਰੋਟੀ ਪਕਾਉਂਦੀ ਆ, ਬੱਚੇ ਹੋ ਗਏ ਬਸ, ਪਰ ਕੋਈ ਦੁੱਖ ਸੁੱਖ ਵੀ ਨਹੀਂ ਕੀਤਾ ਕਦੇ। ਇਸ ਤਰ੍ਹਾਂ ਹੀ ਮੈਨੂੰ ਕਈ ਗੱਲਾਂ ਵਿੱਚ ਮਾਸੀ ਵੀ ਸਹੀ ਲੱਗੀ। ਮੈਨੂੰ ਮਾਸੀ ਤੇ ਬੜਾ ਤਰਸ ਆਇਆ। ਹੁਣ ਅਸੀਂ ਮੇਰੇ ਪਿੰਡ ਪਹੁੰਚ ਗਏ ਸੀ ਤੇ ਮੈਂ ਮਾਸੀ ਨਾਲ ਪ੍ਰੋਮਿਸ ਕੀਤਾ ਸੀ ਕਿ ਮੈਂ ਇਹ ਗੱਲ ਕਦੇ ਕਿਸੇ ਕੋਲ ਨਹੀਂ ਕਰੂੰਗੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਿਓ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।